ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਝੋਨੇ ਦਾ ਸੀਜ਼ਨ ਆ ਗਿਆ ਤੇ ਕੁਝ ਵੈਰਾਈਟੀਆਂ ਪੱਕ ਗਈਆਂ ਨੇ। ਤੇ ਦੇਖੋ, ਇਹ ਵੀਰ ਝੋਨਾ ਵੱਢਣ ਮਸ਼ੀਨ ਲੈ ਕੇ ਚੱਲੇ ਸੀ ਤੇ ਜਦੋਂ ਵਿੱਚ ਮਸ਼ੀਨ ਤੇ ਵੇਖਿਆ ਤੇ ਬਿੱਲੀ ਦੇ ਤਿੰਨ ਬੱਚੇ ਵੇਖੋ ਵਿੱਚ ਕਿਵੇਂ ਫਸੇ ਹੋਏ ਆ। ਤੇ ਇਹਨਾਂ ਵੀਰਾਂ ਨੇ ਵੇਖੋ ਸਾਰਾ ਸਿਸਟਮ ਖੋਲ੍ਹ ਕੇ ਮਸ਼ੀਨ ਦਾ ਤੇ ਉਹਨੂੰ ਥੱਲੇ ਰੱਖ ਕੇ ਫਿਰ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ। ਤੇ ਕਹਿੰਦੇ ਲੋਕੀ ਕਿ ਰੱਬ ਬੰਦਾ ਆਪੇ ਹੀ ਭੇਜ ਦਿੰਦਾ ਜਦੋਂ ਕਿਸੇ ਦੀ ਜਾਨ ਬਚਾਉਣੀ ਹੋਵੇ। ਤੇ ਦੇਖੋ ਕਿਵੇਂ ਤਿੰਨਾਂ ਨੂੰ ਹੁਣ ਇਹ ਵੀਰ ਕੱਢਣਗੇ ਤੇ ਇਹਨਾਂ ਦੀ ਜਾਨ ਨੂੰ ਬਚਾਉਣਗੇ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜਦੋਂ ਵੀ ਕੋਈ ਕੰਬਾਈਨ ਹੁਣ ਤੋਰੇ ਸੀਜ਼ਨ ਤੇ ਜਾਣ ਲੱਗਿਆ ਤੇ ਇੱਕ ਵਾਰੀ ਚੈੱਕ ਜ਼ਰੂਰ ਕਰ ਲਏ, ਕਿਉਂਕਿ ਵਿੱਚ ਜਾਨਵਰ ਬਹੁਤ ਬੈਠੇ ਹੁੰਦੇ ਆ, ਕਿਸੇ ਦਾ ਭਲਾ ਹੋ ਜੇ, ਕਿਸੇ ਦੀ ਜਾਨ ਨਾ ਚੱਲ ਜੇ। ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਭਰਾ ਬਣ ਕੇ। ਧੰਨਵਾਦ।
ਇਹ ਕਰਦੇ ਆ।
ਭੈਣ ਦੇ
ఇంకా నయని దూరం స్టార్ట్ చేస్తాను బాగా ఖర్చు.
ਹਾਂ। ਇੱਕ ਵੜ ਦੇ ਨੂੰ। ਇੱਥੇ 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 ਬੈਠ। ਉਹ ਦੰਦੀ ਵੜਦਾ ਹੈ। ਇਹ ਪਹਿਲਾਂ ਛੋਟੇ ਜਿਹੇ ਵੜ ਗਏ ਵਿੱਚ, ਫਿਰ ਵੱਡੇ ਹੋ ਗਏ, ਫਿਰ ਵੱਡਾ ਹੋ ਗਿਆ। ਇੱਥੇ ਕੋਲ ਰੱਖੀਆਂ ਟੱਕਾਂ। ਲੈ ਹੁਣ ਥੋੜੀ ਬਲੀ ਦੇਣ ਲੱਗਿਆ ਹੁਣ।